ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਆ ਵੀ ਪ੍ਰਭੂ ਨੇ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ। ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਸੀ ਮੈਡਮ ਪੁਲਿਸ ਕਮਿਸ਼ਨਰ ਜੀ ਨੂੰ, ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਮਸੀਹ ਵਿਰੋਧੀ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਉਂਦੇ ਨੇ, ਜੋ ਸਾਡੇ ਵਰਸ਼ਿਪ ਸੌਂਗਾਂ ਦਾ ਮਜ਼ਾਕ ਉਡਾਉਂਦੇ ਨੇ ਔਰ ਗੱਲ-ਗੱਲ ਤੇ ਵੀਡੀਓ ਬਣਾ ਕੇ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਉਂਦੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਪ੍ਰਸ਼ਾਸਨ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਕੇ ਅੱਜ ਉਸ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕਰਤਾ ਔਰ ਮੈਨੂੰ ਦੇਖਣ ਚ ਆਇਆ ਵੀ ਉਹ ਵਿਅਕਤੀ ਮਾਫੀ ਵੀ ਮੰਗ ਰਹੇ ਨੇ। ਔਰ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਕਿਉਂ ਐਦਾਂ ਦੇ ਕੰਮ ਕਰਦੇ ਹੋ ਵੀ ਜੋ ਬਾਅਦ ਦੇ ਵਿੱਚ ਤੁਹਾਨੂੰ ਮਾਫੀ ਮੰਗਣੀ ਪਵੇ, ਕਿਉਂਕਿ ਮਸੀਹ ਭਾਈਚਾਰਾ ਹੁਣ ਉਹ ਨਹੀਂ ਹੈਗਾ ਵੀ ਜਿਹੜਾ ਤੁਹਾਡੀਆਂ ਗੱਲਾਂ ਸੁਣ ਕੇ ਆਪਣੇ ਘਰ 'ਚ ਬੈਠਾ ਰਹੇਗਾ। ਔਰ ਮੈਂ ਅਗਾਂਹ ਲਈ ਵੀ ਚੇਤਾਵਨੀ ਦਿੰਦਾ, ਅਗਰ ਕੋਈ ਹੋਰ ਵੀ ਬੰਦਾ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਏਗਾ ਜਾਂ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ, ਔਰ ਤੇ ਇਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕਰਵਾਈ ਜਾਏਗੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਨੇ ਜਿੱਤ ਕਰਾਈ। ਅੱਜ ਸਮੁੱਚਾ ਮਸੀਹ ਭਾਈਚਾਰਾ ਬਹੁਤ ਖੁਸ਼ ਆ ਔਰ ਅਸੀਂ ਸਾਰੇ ਇਕਜੁੱਟ ਆ, ਇਕਜੁੱਟ ਹੋ ਕੇ ਪ੍ਰਭੂ ਦੀ ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਧੰਨਵਾਦ।